ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਅੱਜ ਆਪਾਂ ਇੱਕ ਥੋੜ੍ਹੀ ਜਿਹੀ ਅਹਿਮ ਮੁੱਦੇ ਤੇ ਗੱਲ ਕਰਦੇ ਹਾਂ। ਹਰ ਵੇਲੇ ਆਪਾਂ ਸੁਣਦੇ ਹਾਂ ਕਿ ਯਾਰ ਮੋਡੀਫਿਕੇਸ਼ਨ ਹੈ ਨਾ, ਬਹੁਤ ਦੌਰ ਚੱਲ ਪਿਆ ਇਹ ਚੀਜ਼ ਦਾ, ਨਜਾਇਜ਼ ਹੀ ਚੱਲ ਪਿਆ। ਤੇ ਝੋਨਾ ਵੱਢਣ ਜਾਣਾ ਸੀ ਨਾ, ਮੈਂ ਸੋਚਿਆ ਇੱਕ ਵੀਡੀਓ ਬਣਾ ਜਾਂ। ਸਕੇਜੂਲ ਥੋੜ੍ਹਾ ਜਿਹਾ ਅੱਜ ਕੱਲ੍ਹ ਸਹੀ ਨਹੀਂ ਚੱਲ ਰਿਹਾ, ਤਾਂ ਕਰਕੇ ਨਾ ਇੱਕ ਵੀਡੀਓ ਬਣਾ ਕੇ ਜ਼ਰੂਰ ਜਾਂਦੇ ਆਪਾਂ। ਤੇ ਸਾਰਿਆਂ ਤੋਂ ਪਹਿਲਾਂ ਗੱਲ, ਕੁਛ ਕੁ ਟਰੈਕਟਰ ਨੇ ਜਿਨ੍ਹਾਂ ਦਾ ਨਾਮ ਬਣਿਆ ਮੋਡੀਫਿਕੇਸ਼ਨ ਦੇ ਵਿੱਚ, ਕੁਛ ਕੁ ਨੇ ਜਿਨ੍ਹਾਂ ਦਾ ਨਾਮ ਬਦਨਾਮ ਹੋਇਆ ਮੋਡੀਫਿਕੇਸ਼ਨ ਦੇ ਵਿੱਚ, ਕੁਛ ਕੁ ਨੇ ਜਿਹੜੇ ਵਿੱਚ ਵਿਚਾਲੇ ਜਿਹੇ ਚੱਲ ਰਹੇ ਨੇ, ਹਨਾ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਦੋ ਟਰੈਕਟਰਾਂ ਦੀ, ਤੁਹਾਨੂੰ ਸਭ ਨੂੰ ਪਤਾ ਜਿਹਦਾ ਨਾਮ ਬਣਿਆ ਗਾ, Holland ਤੇ Johndeere, ਜਿਹੜੇ ਮੋਡੀਫਿਕੇਸ਼ਨ ਕਹਿੰਦੇ ਨੇ ਝੱਲਦੇ ਆ, ਸਹਿਣ ਕਰਦੇ ਆ, ਪਰਫੋਰਮੈਂਸ ਦਿੰਦੇ ਆ। ਸਾਰਿਆਂ ਤੋਂ ਵੱਡੀ ਗੱਲ ਜੇ ਆਪਾਂ ਗੱਲ ਕਰੀਏ ਨਾ, ਜਿਹੜੀ ਮੋਡੀਫਿਕੇਸ਼ਨ ਝੱਲਦੇ ਆ, ਹਨਾ, ਸਹਿਣ ਕਰਦਾ, ਉਹ ਇੱਕ ਟਰੈਕਟਰ ਹੀ ਆ ਪ੍ਰੋਪਰ, ਉਹ ਹੈ ਨਿਊ Holland। ਹੁਣ ਤੁਸੀਂ ਆਖੋਗੇ ਉਹ ਕਿੱਦਾਂ? ਦੇਖੋ, ਨਿਊ Holland ਦੀ ਜਿਹੜੀ ਕੰਪਨੀ ਵੱਲੋਂ ਕੈਪੈਸਿਟੀ ਹੈ ਨਾ, ਉਹ ਆਰਾਮ ਨਾਲ 75 ਕੁ ਹੋਰਸ ਪਾਵਰ ਦੀ ਦਿੱਤੀ ਹੋਈ ਆ, ਬਿਨਾਂ ਜ਼ਿਆਦਾ ਛੇੜਛਾੜ ਕੀਤੇ। ਉਹਦੇ ਵਿੱਚ ਕੀ ਆ, ਉਹਦੀਆਂ ਨੋਜ਼ਲਾਂ ਵੀ ਸਹੀ ਨੇ, ਉਹਦੀ ਟਰਬੋ ਵੀ ਸਹੀ ਆ, ਉਹਦਾ ਪੰਪ ਵੀ ਸਹੀ ਆ, ਕੂਲਿੰਗ ਕਪੈਸਿਟੀ ਵੀ ਸਹੀ ਆ, ਉਹਦਾ ਪੱਖਾ ਵੀ ਸਹੀ ਆ, ਸਭ ਕੁਝ ਸਹੀ ਆ। ਉਹਦਾ ਨਾ ਕੁਛ ਵੀ ਨਹੀਂ ਕਰਨਾ ਪੈਂਦਾ, ਜਸਟ ਪੰਪ ਤੇ ਕੇਮ, ਹਨਾ, ਹੋ ਗਿਆ ਕੰਮ। ਕੂਲਿੰਗ ਕਪੈਸਿਟੀ ਨਹੀਂ ਵਧਾਉਣੀ ਪੈਂਦੀ ਉਹਦੀ, ਠੀਕ ਹੈ ਨਾ। ਦੂਜੇ ਨੰਬਰ 'ਤੇ ਕੀ ਆਉਂਦਾ? Johndeere। Johndeere ਦਾ ਕੀ ਆ, ਜੇ ਆਪਾਂ ਪਰਫੋਰਮੈਂਸ ਲੈਣੀ ਆ Holland ਦੇ ਬਰਾਬਰ, ਤਾਂ ਉਹਦੀ ਕੂਲਿੰਗ ਕਪੈਸਿਟੀ ਵੀ ਇਨਕਰੀਜ਼ ਕਰਨੀ ਪਊਗੀ ਆਪਾਂ ਨੂੰ, ਤੇ ਹੋ ਸਕਦਾ ਉਹਦੀਆਂ ਨੋਜ਼ਲਾਂ ਵੀ ਇਨਕਰੀਜ਼ ਮਤਲਬ 50-75 ਦੀਆਂ ਕਰਨੀਆਂ ਪੈਣ। ਤਾਂ ਕਰਕੇ ਛੋਟੀਆਂ ਛੋਟੀਆਂ ਚੀਜ਼ਾਂ ਕਰਨੀਆਂ ਪੈਂਦੀਆਂ। ਪਰ ਓਵਰਆਲ ਜੇ ਆਪਾਂ ਸਸਤੀ ਮੋਡੀਫਿਕੇਸ਼ਨ ਕਹੀਏ, ਉਹ Holland ਤੇ Johndeere ਦੀ ਬਰਾਬਰ ਹੀ ਆ, ਪਰਫੋਰਮੈਂਸ ਬਰਾਬਰ ਹੀ ਕੱਢਣਗੇ। ਹੁਣ ਇਹ ਨਹੀਂ ਹੈਗਾ ਕਿ Johndeere ਮਾੜਾ, ਸਾਡੇ ਖੁਦ ਕੋਲ ਆ Johndeere। ਪਰ ਜਿਹੜੀ ਤੁਸੀਂ ਐਂ ਕਹਿੰਦੇ ਹੋਗੇ ਕਿ ਜਿਹੜੀ ਕੰਪਨੀ ਵੱਲੋਂ ਜ਼ਿਆਦਾ ਕਪੈਸਿਟੀ ਕਿਹਦੀ ਆ ਮੋਡੀਫਿਕੇਸ਼ਨ ਝੱਲਣ ਦੀ, ਉਹ Holland ਆ। ਪਰ ਜੇ 4000 ਉੱਤੇ ਲਾ ਦੋਗੇ, Johndeere ਉੱਤੇ ਉੱਤੇ ਚੱਲ ਪਊਗਾ। ਹੋਰ ਕੋਈ ਵੱਡੀ ਚੱਕਰ ਵਾਲੀ ਗੱਲ ਨਹੀਂ ਹੈਗੀ, ਹੈ ਨਾ। ਵੈਸੇ ਆਪਾਂ ਦੱਸ ਰਹੇ ਹਾਂ। ਹੁਣ ਸਵਰਾਜ 855 ਦੀ ਗੱਲ ਕਰਦੇ ਹਾਂ ਆਪਾਂ ਤੇ ਸੋਨਾਲੀਕਾ ਦੀ। ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਸਵਰਾਜ ਮੋਡੀਫਿਕੇਸ਼ਨ ਤਾਂ ਝੱਲਦਾ ਹੀ ਨਹੀਂ ਯਾਰ, ਮੈਂ ਖੁਦ ਕਹਿਣਾ ਨਹੀਂ ਝੱਲਦਾ ਨਾ, ਕਿਉਂ ਨਹੀਂ ਝੱਲਦਾ, ਇਹ ਗੱਲਾਂ ਕਰਦੇ ਹਾਂ ਆਪਾਂ। ਸਾਰਿਆਂ ਤੋਂ ਪਹਿਲਾਂ ਤਾਂ ਕੋਈ ਵੀਰ ਨਾ ਜਿਹਦੇ ਕੋਲ ਸਵਰਾਜ ਆ, ਭੀਸ਼ਰੇ ਸਾਹਣ ਵਾਂਗੂ ਨਾ ਆਇਓ ਕਮੈਂਟਾਂ ਦੇ ਵਿੱਚ, ਠੀਕ ਹੈ ਨਾ? ਕਿਉਂਕਿ ਜਿਹੜੀ ਗੱਲ ਸੱਚ ਆ ਉਹ ਜਰਨੀ ਵੀ ਪਊਗੀ, ਤੇ ਜਿਹੜੀ ਝੂਠ ਆ ਉਹ ਤੁਸੀਂ ਮੈਨੂੰ ਮੂੰਹ ਤੇ ਕਹਿ ਦਿਓ ਉਰੇ ਕਮੈਂਟਾਂ ਦੇ ਵਿੱਚ ਕਿ ਭਾਈ ਤੂੰ ਇਹ ਗੱਪ ਕਿਉਂ ਮਾਰਿਆ, ਹਨਾ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੋਨਾਲੀਕਾ ਤੇ Swaraj 855 ਦੀ ਗੱਲ ਕਰਦੇ ਹਾਂ, 744 ਦੀ, 735 ਦੀ ਵੀ ਲਾ ਲਓ ਯਾਰ ਤੁਸੀਂ ਵਿੱਚ, ਮੇਨ ਤਾਂ 855 ਹੀ ਆ। 855 ਤੇ ਸੋਨਾਲੀਕਾ ਦੇ ਕਈ ਮਾਡਲ ਇੱਦਾਂ ਦੇ ਨੇ, ਸੋਨਾਲੀਕਾ ਦੇ ਸਾਰੇ ਨਹੀਂ, ਕਈ ਮਾਡਲ ਇੱਦਾਂ ਦੇ ਨੇ ਜਿਨ੍ਹਾਂ ਦਾ ਬੋਰ ਬਹੁਤ ਵੱਡਾ, ਸਟ੍ਰੋਕ ਬਹੁਤ ਵੱਡਾ। 855 ਤਾਂ ਤੁਹਾਨੂੰ ਪਤਾ ਹੀ ਆਪਾਂ ਨੂੰ ਵੱਡਾ ਹੀ ਵੱਡਾ ਬੋਰ ਸਟ੍ਰੋਕ ਨਾ।
ਆਪਾਂ ਨੂੰ ਪ੍ਰੋਪਰ ਯਾਦ ਨਹੀਂ, ਪਰ 105 ਦੇ ਨੇੜੇ ਆ 855 ਦਾ ਬੋਰ, ਤੇ ਸਟ੍ਰੋਕ ਵੀ ਬਹੁਤ ਲੰਮਾ, ਜਿਹਨੂੰ ਆਪਾਂ ਸਾਹ ਕਹਿ ਦਿੰਦੇ ਹੁੰਦੇ ਹਾਂ ਨਾ, ਸਾਹ ਲੰਮਾ। ਉਹਦਾ ਸਾਹ ਲੰਮੇ ਦਾ ਕੀ ਮਤਲਬ ਹੁੰਦਾ? ਉਹ ਪਿਸਟਨ ਉਰੋਂ ਲੈ ਕੇ ਆਏ ਜਾਂਦਾ, ਉਰੋਂ ਉਰੋਂ ਮੁੜ ਕੇ ਆਉਂਦਾ, ਫੇਰ ਉੱਤੇ ਜਾਂਦਾ। ਤੇ Johndeere Holland ਦੇ ਮਹਿੰਦਰਾ ਦਾ ਪਿਸਟਨ ਕੀ ਉਰੋਂ ਹੀ ਜਾਂਦਾ, ਸੋਰੀ ਮਹਿੰਦਰਾ ਦਾ ਉਰੇ ਆਉਂਦਾ, ਉਰੋਂ ਪੁੱਠਾ ਮੁੜਿਆ ਆਉਂਦਾ ਹੈਗਾ। ਇੱਦਾਂ ਦਾ ਗੱਲ ਹੁੰਦੀ ਹੈ, ਐਮ ਐਮ ਦੇ ਵਿੱਚ ਹੁੰਦਾ। ਮੈਂ ਇੱਕ ਐਗਜ਼ਾਮਪਲ ਦਿੱਤੀ ਹੈ, ਲੰਮਾ ਪਿਸਟਨ ਉੱਤੇ ਥੱਲੇ। ਹੁਣ ਜਿੱਡਾ ਵੱਡਾ ਬੋਰ ਸਟ੍ਰੋਕ ਹੋਊਗਾ, ਜਿੱਡਾ ਵੱਡਾ ਬੋਰ ਤੇ ਸਟ੍ਰੋਕ, ਬੋਰ ਹੁੰਦਾ ਤੁਹਾਨੂੰ ਐ ਮੋਟਾਈ, ਸਟ੍ਰੋਕ ਲੰਬਾਈ ਹੈ ਨਾ ਪਿਸਟਨ ਦੀ, ਕਿੱਥੇ ਡੂੰਘਾ ਜਾਂਦਾ। ਤੇ ਜਿੱਡਾ ਲੰਮਾ ਤੇ ਜਿੱਡਾ ਵੱਡਾ ਉਹ ਪਿਸਟਨ, ਓਨੀ ਉਹਦੀ ਪਰਫੋਰਮੈਂਸ ਮਤਲਬ ਲੋ RPM 'ਤੇ ਦੇਊਗਾ। ਹੁਣ ਇਹਦਾ ਕੀ ਕਾਰਨ ਆ ਲੋ RPM 'ਤੇ ਪਰਫੋਰਮੈਂਸ ਦੇਣ ਦਾ? ਹੁਣ ਕਿਸੇ ਦਾ ਐਡਾ ਕੁ ਪਿਸਟਨ ਹੈ ਨਾ, ਉਹਨੇ ਇੰਨੀ ਕੁ ਜਗ੍ਹਾ 'ਚ ਜਾ ਕੇ ਪਟਾਕਾ ਮਾਰ ਕੇ ਫੇਰ ਉੱਤੇ ਆ ਜਾਣਾ। ਯਾਰ ਉਹ ਲੋ ਸਪੀਡ ਇੰਜਣ 'ਤੇ ਕੰਮ ਹੀ ਨਹੀਂ ਕਰਦੇ। ਹੁਣ ਇਹ ਇੱਥੇ ਸਾਰਿਆਂ ਤੋਂ ਜ਼ਿਆਦਾ ਹਾਈ ਸਪੀਡ ਇੰਜਣ ਕਿਹਦਾ ਬਣ ਜਾਂਦਾ? ਮਹਿੰਦਰਾ ਦਾ। ਬਹੁਤ ਛੋਟਾ ਬੋਰ ਹੈ ਇਹਦਾ, 96 mm ਦਾ ਨੋਵੋ ਦਾ, ਅਤੇ ਅਲਟਰਾ the I think 94 mm the. Stroke ਵੀ ਕੋਈ ਖਾਸ ਲੰਮਾ ਨਹੀਂ ਹੈਗਾ ਇਹਨਾਂ ਦਾ, ਤਾਂ ਕਰਕੇ ਥੋੜ੍ਹੇ ਓਵਰ RPM 'ਤੇ ਵਧੀਆ ਪਰਫੋਰਮੈਂਸ ਦਿੰਦੇ ਨੇ ਮਹਿੰਦਰਾ ਦੇ ਇੰਜਨਾਂ ਨੇ ਜਿਹੜੇ, ਹੈ ਨਾ, ਬੈਲੈਂਸ ਰਹਿੰਦੇ ਨੇ ਓਵਰ RPM 'ਤੇ ਵੀ। ਇਹ ਤੋਂ ਬਾਅਦ Johndeere 'ਤੇ ਜਿਹੜੇ Holland ਆ ਗਏ, ਇਹਨਾਂ ਦੀ ਮੈਂ ਗੱਲ ਕਰਦਾ ਗਾ। ਅਤੇ Johndeere ਅਤੇ Holland ਦੇ ਜਿਹੜੇ 100 ਦੇ ਨੇੜੇ ਇਹਨਾਂ ਦਾ ਬੋਰ ਹੁੰਦਾ ਗਾ, ਅਤੇ ਸਟ੍ਰੋਕ ਵੀ ਇਹਨਾਂ ਦਾ ਸਹੀ ਹੁੰਦਾ, ਬਾਹਲਾ ਲੰਮਾ ਵੀ ਨਹੀਂ ਹੁੰਦਾ ਅਤੇ ਬਾਹਲਾ ਛੋਟਾ ਵੀ ਨਹੀਂ ਹੁੰਦਾ, ਮੀਡੀਅਮ ਸੈਗਮੈਂਟ ਦਾ ਹੁੰਦਾ, ਤਾਂ ਕਰਕੇ ਮੋਡੀਫਿਕੇਸ਼ਨ ਵਧੀਆ ਸੋਹਣੀ ਚੱਲਦੇ ਨੇ। ਇਹੀ ਗੱਲ ਆਪਾਂ ਕਰਦੇ ਸੀ। ਹੁਣ ਜਿਹੜਾ 855 Sonalika ਤੇ ਫਾਰਮ 60 ਵੀ ਇਹ 'ਚ ਐਡ ਕਰ ਲਓ, ਹੈ ਨਾ। ਫਾਰਮ 60 ਚਲੋ ਅੰਡਰਰੇਟਡ ਜਿਹਾ ਟਰੈਕਟਰ ਰਹਿ ਗਿਆ ਹੁਣ, ਪਹਿਲਾਂ ਬਹੁਤ ਦੌਰ ਹੁੰਦਾ ਸੀ ਫਾਰਮ 60 ਦਾ। ਅਤੇ ਹੁਣ ਇਹਦੀ ਕੀ ਚੱਕਰ ਪੈਂਦਾ ਜਿਹੜਾ ਫਾਰਮ 60 ਦਾ 855 ਦਾ, ਇਹਨਾਂ ਦਾ ਬਹੁਤ ਪੂਰਾ ਵੱਡਾ। ਹੁਣ ਮਹਿੰਦਰਾ ਦਾ ਮੇਰੇ ਕੋਲ ਜਿਹੜੇ ਟਰੈਕਟਰ 'ਤੇ ਬੈਠਾ ਨੋਵੋ ਆ, 3552 ਸੀਸੀ ਦਾ ਇਹਦਾ ਇੰਜਣ ਹੈਗਾ, ਅਤੇ ਇਹ ਲਗਭਗ ਚਾਰ, ਲਗਭਗ ਨਹੀਂ, 4 ਸਿਲੰਡਰ ਇੰਜਣ ਟਰੈਕਟਰ ਹੈਗਾ। ਅਤੇ ਤੁਸੀਂ ਇਹ ਦੇਖ ਲਓ 3552 ਸੀਸੀ ਦਾ ਸਵਰਾਜ ਅਤੇ ਜਿਹੜਾ ਫਾਰਮ ਟਰੈਕ ਉਹ 32, 3300, 3400 ਸੀਸੀ ਤੱਕ ਆਈ ਜਾਂਦੇ, 3 ਸਿਲੰਡਰ। ਹੁਣ ਤੁਸੀਂ ਆਪ ਹਿਸਾਬ ਲਾਓਗੇ ਉਹਨਾਂ ਦਾ ਕਿੱਡਾ ਵੱਡਾ ਬੋਰ ਤੇ ਸਟ੍ਰੋਕ ਆ। ਹੁਣ ਜਦੋਂ ਵੱਡਾ ਬੋਰ ਸਟ੍ਰੋਕ ਆ ਗਿਆ, ਉਹਨਾਂ ਨੂੰ ਆਪਾਂ 2000 RPM plus 'ਤੇ ਰਹਿ ਗਏ, ਠੀਕ ਹੈ ਨਾ, ਉਹਨਾਂ ਤੋਂ ਹਵਾ ਹੀ ਨਹੀਂ ਪੂਰੀ ਆਉਂਦੀ ਇੰਜਣ ਦੇ ਵਿੱਚ ਬਲਾਸਟ ਕਰਨ ਦੀ। ਤਾਂ ਹੀ ਆਪਾਂ ਦੇਖਦੇ ਹੁੰਦੇ ਸਵਰਾਜ ਨੂੰ ਜਦੋਂ ਆਪਾਂ ਫੁੱਲ ਖਿੱਚ ਕੇ ਚਲਾਉਂਦੇ ਹਾਂ 2000 ਤੋਂ ਉੱਤੇ, ਉਹ ਪਰਫੋਰਮੈਂਸ ਨਹੀਂ ਦਿੰਦਾ, ਚੱਕਰ ਤੋੜ ਜਾਂਦਾ ਹੈਗਾ ਆਪਦੇ। ਅਤੇ ਜਦੋਂ ਆਪਾਂ 1500 'ਤੇ ਚਲਾ ਲਓ, 1800 'ਤੇ ਚਲਾ ਲਓ, ਬਹੁਤ ਸੋਹਣੀ ਪਰਫੋਰਮੈਂਸ ਦਿੰਦੇ ਨੇ ਸੋਨਾਲੀਕਾ ਫਾਰਮ 60, ਪੂਰੀ ਨਜਾਇਜ਼ ਘੈਂਟ ਹੀ ਪਰਫੋਰਮੈਂਸ ਦਿੰਦੇ ਨੇ ਇਹ ਲੋਡ ਦੇ ਵਿੱਚ, ਹੈ ਨਾ। ਮਤਲਬ ਉਹ ਅੰਡਰ ਲੋਡ ਤਾਂ ਯਾਰ ਕੁਛ ਵੀ ਕਰੀ ਚੱਲੋ ਟਰੈਕਟਰ ਨਾਲ, ਉਹਨੇ ਕਿਹੜਾ ਦੇਖਣਾ ਹੈਗਾ। ਇੱਥੇ ਫਿਰ Johndeere Holland ਅਤੇ ਮਹਿੰਦਰਾ ਆਪਦੀ ਜਿਹੜੀ 2000 ਤੋਂ ਉੱਤੇ ਜਾਂਦੇ ਨੇ, ਇਹ ਆਪਦੀ ਪਹਿਚਾਣ ਬਣਾ ਜਾਂਦੇ ਨੇ। ਇਹਨਾਂ ਨੂੰ ਹਵਾ ਇੰਨੀ ਚਾਹੀਦੀ ਨਹੀਂ, ਇੰਨਾ ਉਹਨੇ ਥੱਲੇ ਨਹੀਂ ਜਾਣਾ, ਛੇਤੀ ਉੱਤੇ ਆ ਕੇ ਉੱਥੇ ਵਗ ਜਾਂਦਾ ਪਿਸਟਨ, ਫਿਰ ਨਵਾਂ ਬਲਾਸਟ ਹੁੰਦਾ, ਫਿਰ ਉੱਥੇ ਵਗ ਜਾਂਦਾ, ਫਿਰ ਨਵਾਂ ਬਲਾਸਟ ਹੁੰਦਾ। ਅਤੇ ਉਹਨਾਂ ਦਾ ਪਹਿਲਾਂ ਐਡੀ ਨੀਵੀਂ ਜਾਂਦਾ, ਫਿਰ ਉੱਚੀ ਜਾਂਦਾ, ਕਰੈਂਕ ਹੈਵੀ ਹੋ ਜਾਂਦੀ ਉਹਨਾਂ ਦੀ।
ਤੇ ਤਾਂ ਕਰਕੇ ਉਹਨਾਂ 'ਤੇ ਪ੍ਰੈਸ਼ਰ ਬਾਹਲਾ ਹੁੰਦਾ ਪਰ ਪਿਸਟਨ ਦੇ ਵਿੱਚ, ਉਹਨਾਂ ਨੇ ਵਾਪਸ ਵੀ ਆਉਣਾ ਹੁੰਦਾ। ਉਹ ਹਾਈ ਸਪੀਡ ਇੰਜਨ ਕਿੱਥੋਂ ਬਣ ਜੂਗਾ? ਜਿਹਨੇ ਥੱਲੇ ਆਉਣ ਜਾਣ 'ਤੇ ਇੰਨਾ ਸਮਾਂ ਵੇਸਟ ਕਰੀ ਜਾਂਦਾ, ਉਹ ਹਾਈ ਸਪੀਡ ਨਹੀਂ ਬਣ ਸਕਦਾ, ਉਹ ਲੋ ਸਪੀਡ ਹੁੰਦੇ ਹੈਗੇ ਇੰਜਨ। ਇਹਨਾਂ ਨੂੰ square, under square, over square, ਇਹ ਸਾਰੇ ਇੰਜਨ ਵੱਜਦੇ ਹੁੰਦੇ। ਜਿਵੇਂ ਅੰਡਰ ਸਕੁਆਇਰ ਆ ਜਾਂਦੇ ਨੇ, ਮਹਿੰਦਰਾ ਦੇ ਇੰਜਨ ਅੰਡਰ ਸਕੁਆਇਰ ਆ ਜਾਂਦੇ ਨੇ, ਛੋਟਾ ਜਿਹਾ ਬੋਰ, ਛੋਟਾ ਜਿਹਾ, ਮਤਲਬ ਇਹ ਇੱਦਾਂ ਨਹੀਂ ਮੈਂ ਕਹਿ ਰਿਹਾ ਕਿ ਅੰਡਰ ਸਕੁਆਇਰ ਹੁੰਦੇ ਨੇ, ਇੱਕ ਇਹਨਾਂ ਦਾ ਹੁੰਦਾ ਨਾ ਜਿਵੇਂ ਕਿਸੇ ਦਾ ਬੋਰ ਵੱਡਾ ਤਾਂ ਉਹ ਅੱਡ ਕੈਟਾਗਰੀ 'ਚ ਆਉਂਦੇ ਆ, ਬੋਰ ਨਾਲੋਂ ਸਟ੍ਰੋਕ ਵੱਡਾ, ਕਈਆਂ ਦਾ ਸਟ੍ਰੋਕ ਨਾਲੋਂ ਬੋਰ ਵੱਡਾ, ਇੱਦਾਂ ਕਰ ਕਰਕੇ ਆਪਾਂ ਫੇਰ ਉਹੀ ਟੋਪਿਕ 'ਤੇ ਆਉਂਦੇ ਹਾਂ ਸਵਰਾਜ 855 ਦੀ। ਹੁਣ ਸਵਰਾਜ 855 ਨੂੰ ਆਪਾਂ ਤੁਸੀਂ ਦੇਖਿਓ ਮੁਕਾਬਲੇ ਦੇ ਮੇਲੇ 'ਤੇ ਕਿਸੇ ਵੀ ਚੱਲਦਾ ਜ਼ਰੂਰ ਆ, ਪਰ ਨੰਬਰਾਂ 'ਚ ਨਹੀਂ ਆਉਂਦਾ। ਦੇਖੋ ਹੁਣ ਜੇ ਆਪਾਂ ਚਲਾਉਣ ਦੀ ਗੱਲ ਕਰੀਏ, ਹਰ ਇੱਕ ਮਿਸਤਰੀ ਹੈ ਜਿਹੜਾ ਉਹ ਚਲਾ ਸਕਦਾ, ਮੋਡੀਫਿਕੇਸ਼ਨ ਕਰ ਸਕਦਾ, ਕੂਲਿੰਗ ਕਪੈਸਿਟੀ ਵਧਾ ਸਕਦਾ, ਪਰ ਜਿਹੜਾ ਇੰਜਨ ਦਾ ਡਿਜ਼ਾਈਨ ਆ ਉਹ ਤਾਂ ਨਹੀਂ ਚੇਂਜ ਕਰ ਸਕਦਾ ਨਾ। ਹੁਣ ਐਡਾ ਹੁਣ ਤੁਸੀਂ ਆਖੋਗੇ ਬਈ ਜਿਹੜਾ ਸੋਨਾਲੀਕਾ ਮੁਕਾਬਲਿਆਂ ਦੇ ਵਿੱਚ ਇੱਕ ਨਾਮੀ ਬੰਦਿਆਂ ਦਾ ਸੋਨਾਲੀਕਾ ਚੱਲਦਾ ਹੈ ਨਾ, ਬਹੁਤ ਮੁਕਾਬਲੇ ਜਿੱਤੇ ਉਹਨਾਂ ਨੇ, ਇੱਕ ਅੱਧਾ ਮੁਕਾਬਲਾ ਨਹੀਂ ਜਿੱਤੇ, ਬਹੁਤ ਮੁਕਾਬਲੇ ਜਿੱਤੇ ਆ। ਹੁਣ ਤੁਹਾਨੂੰ ਇਹ ਪਤਾ ਉਹਨਾਂ ਨੇ ਕਿੰਨੇ ਨੰਬਰ ਪਿਸਟਨ ਪਾਏ ਆ, ਕੀ ਸਟ੍ਰੋਕ ਕੀਤਾ ਹੋਇਆ ਉਹਨਾਂ ਨੇ, ਇਹ ਤੁਹਾਨੂੰ ਤਾਂ ਨਹੀਂ ਪਤਾ ਨਾ, ਇਹ ਤਾਂ ਉਹਨਾਂ ਨੂੰ ਹੀ ਪਤਾ। ਹੁਣ ਨਾ ਉਹ ਦੱਸਣ ਤੁਹਾਨੂੰ, ਤਾਂ ਮੈਂ ਕਰਕੇ ਕਹਿਣਾ ਜੇ ਉਹਨਾਂ ਨੇ ਛੋਟੇ ਪਿਸਟਨ ਦੇ ਛੋਟੇ ਸਟ੍ਰੋਕ ਕੀਤਾ ਹੋਇਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਸਾਡਾ ਸੋਨਾਲੀਕਾ ਉਹਦੇ ਬਰਾਬਰ ਚੱਲੂ? ਉਹ ਅਗਲਿਆਂ ਦੀ ਆਪਦੀ ਮਾਈਂਡ ਗੇਮ ਆ, ਉਹਨਾਂ ਦਾ ਆਪਦਾ ਦਿਮਾਗ ਆ, ਉਹਨਾਂ ਨੇ 100 ਤਕਨੀਕਾਂ, 100 ਧੱਕੇ ਖਾ ਕੇ ਉਹਨਾਂ ਨੇ ਕਾਢਾਂ ਕੱਢੀਆਂ ਨੇ, ਤੁਸੀਂ ਉਹਨਾਂ ਦੇ ਬਰਾਬਰ ਕਿਵੇਂ ਚਲਾ ਸਕਦੇ ਹੋ? ਜੇ ਤੁਸੀਂ ਮਿਹਨਤ ਕਰੋਗੇ ਤੁਸੀਂ ਉਹਨਾਂ ਦੇ ਬਰਾਬਰ ਚਲਾ ਲਓਗੇ। ਪਰ ਹੁਣ ਉਹ ਤੋਂ ਬਾਅਦ ਸੋਨਾਲੀਕਾ ਦਾ ਚਲੋ ਤੁਸੀਂ ਚੱਲਦਾ ਦੇਖ ਲਿਆ, ਹੁਣ 855 ਚੱਲਦਾ ਨਹੀਂ ਦੇਖਿਆ ਹੋਣਾ ਤੁਸੀਂ। ਇੱਕ ਆਪਣਾ ਨੇੜੇ ਦਾ ਮੁੰਡਾ ਰਿੰਕੂ ਸਰਾਉ ਇੱਦਾਂ ਜੀ ਹੈ ਨਾ, ਆਪਣੀ ਗੱਲਬਾਤ ਹੁੰਦੀ ਰਹਿੰਦੀ ਹੈ ਬਾਈ ਨਾਲ। ਛੇਤੀ ਆਪਾਂ ਉਹਦੀ ਵੀ 855 ਦੀ ਵੀਡੀਓ ਕਰਾਂਗੇ। ਉਹਨਾਂ ਨੇ ਸਪੀਡ ਵਧਾਈ ਹੋਈ ਹੈ 855 ਦੀ, ਮੋਡੀਫਿਕੇਸ਼ਨ ਵੀ ਕਰਾਈ ਹੋਈ ਹੈ, ਬਹੁਤ ਸੋਹਣੀ ਪਰਫੋਰਮੈਂਸ ਦਿੰਦਾ ਹੈਗਾ ਮਤਲਬ। ਅਤੇ ਉਹ ਤੋਂ ਬਾਅਦ ਫਿਰ ਆਪਣੇ ਇੱਕ ਕਿਹੜੇ ਆ ਜਾਂਦੇ Johndeere ਅਤੇ Holland, ਉਹ ਫੇਰ ਅੱਗੇ ਟੱਪ ਜਾਂਦੇ ਨੇ। ਸਾਰਿਆਂ ਤੋਂ ਨੰਬਰ 'ਤੇ ਤਾਂ Johndeere ਰਹਿੰਦੇ ਨੇ ਅੱਜ ਕੱਲ੍ਹ, ਸੋਨਾਲੀਕਾ ਅਤੇ ਮਹਿੰਦਰਾ। ਮਹਿੰਦਰਾ ਤਾਂ ਨੈਚੁਰਲੀ ਇੰਜਨ ਦਾ ਡਿਜ਼ਾਈਨ ਹੀ ਇੱਦਾਂ ਦਾ ਕਿ ਉਹ ਹਾਈ ਸਪੀਡ ਇੰਜਨ ਨੇ ਹੈ ਨਾ, ਬਹੁਤ RPM ਝੱਲਦੇ ਨੇ ਉਹ ਵੀ। ਅਤੇ 855 ਅਤੇ ਸੋਨਾਲੀਕਾ ਫਾਰਮ 60 ਇਸੇ ਕਰਕੇ ਤੁਸੀਂ ਕਿਸੇ ਮੋਡੀਫਿਕੇਸ਼ਨ ਵਾਲੇ ਕੋਲੇ ਵਗ ਜਾਓ, ਜਿਹੜਾ ਤਾਂ ਬਈ ਲਊ ਪੈਸੇ, ਮਤਲਬ ਜਿਹਨੇ ਪੈਸੇ ਲੈਣੇ ਉਹ ਤਾਂ ਤੁਹਾਨੂੰ ਆਖੂ ਮੈਂ ਇੱਥੋਂ ਦੀ ਚਲਾ ਦੂੰ। ਹੁਣ ਜੇ ਕੱਲ੍ਹ ਨੂੰ ਮੈਂ ਵਰਕਸ਼ਾਪ ਖੋਲ੍ਹ ਲਈ, ਜੇ ਮੈਨੂੰ ਕਸਟਮਰ ਚਾਹੀਦੇ ਤਾਂ ਮੈਂ ਤੁਹਾਨੂੰ ਪਤਾ ਕੀ ਆਖੂੰ, ਆ ਜਾਓ ਜਿਹੜਾ ਮਰਜ਼ੀ ਆ ਜਾਓ, ਮੈਂ ਤਾਂ ਆਸ਼ ਨੂੰ ਵੀ ਅੱਗੇ ਟਪਾ ਦੂੰ Johndeere Holland ਤੋਂ, ਕਿਸੇ ਟਰੈਕਟਰ ਤੋਂ ਵੀ ਆ ਜਾਊ ਅੱਗੇ ਟਪਾ ਦੂੰ ਮੈਂ। ਪਰ ਜਿਹੜਾ ਕੁਦਰਤੀ ਤੌਰ 'ਤੇ ਜੇ ਆਪਾਂ ਗੱਲ ਕਰੀਏ, ਨਹੀਂ ਟੱਪਦੇ, ਨਹੀਂ ਟੱਪਦੇ, ਕਦੇ ਵੀ ਨਹੀਂ ਟੱਪਦੇ। ਹੁਣ ਜੇ ਕਦੇ ਸਵਰਾਜ ਨੇ ਛੋਟੇ ਬੋਰ 'ਤੇ ਪਿਸਟਨ 'ਚ ਭੇਜਿਆ ਨਾ ਟਰੈਕਟਰ, ਉਹ ਤੋਂ ਬਾਅਦ ਇੰਜਨ ਦਾ ਥੋੜ੍ਹਾ ਡਿਜ਼ਾਈਨ ਚੇਂਜ ਕੀਤਾ, ਹੁਣ ਪਾਵਰ ਟੈਕ ਆਏ ਨੇ, ਬਹੁਤ ਸੋਹਣੇ ਆ, ਪਰ ਜੇ ਇਹਨਾਂ ਦੇ ਇੰਜਨ 'ਚ ਤਬਦੀਲੀ ਕਰ ਦਿੰਦੇ ਤਾਂ ਬਾਹਲਾ ਬੈਟਰ ਸੀਗਾ, ਬਾਹਲੀ ਵਧੀਆ ਹੀ ਗੱਲ ਸੀ ਜੇ ਇਹਨਾਂ 'ਚ ਇੰਜਨ 'ਚ ਵੀ ਤਬਦੀਲੀ ਆ ਜਾਂਦੀ। ਹੁਣ ਤੇ ਆਪਾਂ ਫੇਰ ਉਹੀ ਗੱਲ 'ਤੇ ਇੱਧਰ ਉੱਧਰ ਵਗ ਜਾਂਦੇ ਹਾਂ ਆਪਾਂ ਗੱਲ ਕਰਦੇ ਕਰਦੇ। ਫੇਰ ਆਪਾਂ ਉਹੀ ਗੱਲ 'ਤੇ ਫੋਕਸ ਕਰੀਏ ਕਿ ਜਦੋਂ ਆਪਾਂ ਐਡੇ ਇੰਜਨ ਨੂੰ ਟਰਬੋ ਵੀ ਲਾਤੀ, ਤੁਸੀਂ ਕਹੋਗੇ ਹਵਾ ਨਹੀਂ ਪੂਰੀ ਹੁੰਦੀ, ਟਰਬੋ ਲਾ ਦਾਂਗੇ। ਜਿਹੜਾ ਇੱਕ ਫਿਰ ਬੈਲੈਂਸ ਹੁੰਦਾ ਨਾ, ਇੱਕ ਮੋਟੇ ਬੰਦੇ ਨੂੰ ਤੁਸੀਂ ਭਜਾਓ, ਇੱਕ ਪਤਲੇ ਬੰਦੇ ਨੂੰ ਭਜਾਓ, ਬੈਲੈਂਸ ਕਿਹਦਾ ਸੋਹਣਾ ਹੋਊਗਾ? ਜਿਹੜਾ ਪਤਲਾ ਬੰਦਾ ਓਬਵੀਅਸਲੀ ਉਹਦੀ ਹੋਊਗਾ। ਬੰਦਾ ਅਤੇ ਜਿਹੜਾ ਇੰਜਣ ਆ, ਇਹਨਾਂ ਦੇ ਡਿਜ਼ਾਈਨ 'ਚ ਕੋਈ ਬਾਹਲਾ ਫਰਕ ਨਹੀਂ ਹੁੰਦਾ, ਹੈ ਨਾ। ਲਗਭਗ ਇੱਕ ਸਟ੍ਰੈਟਜੀ 'ਤੇ ਚੱਲਦੇ ਨੇ ਇਹ ਅਤੇ। ਪਰ ਤੁਸੀਂ ਇੱਦਾਂ ਲਾ ਲਓ, 855 ਦੇ ਫਾਰਮ 60 ਜਿਹੜੇ ਦੂਜੇ ਟਰੈਕਟਰ ਨੇ, ਇਹਨਾਂ ਦੇ ਬਰਾਬਰ ਨਾ ਅੱਜ ਚੱਲਣ ਨਾ ਚੱਲਣ ਕੱਲ੍ਹ, ਜੇ ਤੁਸੀਂ ਨੈਚੁਰਲ ਡਿਜ਼ਾਈਨ ਰੱਖਣਾ ਇੰਜਣ ਦਾ, ਠੀਕ ਹੈ ਨਾ। ਪਰ ਜੇ ਤੁਸੀਂ ਤਬਦੀਲੀਆਂ ਕਰੋਗੇ ਤਾਂ ਹੋ ਸਕਦਾ ਤੁਹਾਥੋਂ ਅੱਗੇ ਵੀ ਟੱਪ ਜਾਣ। ਹੁਣ ਇਹਦਾ ਮੈਂ ਤੁਹਾਨੂੰ ਮੇਜਰ ਰੀਜਨ ਦੱਸ ਹੀ ਦਿੱਤਾ, ਟਰੈਕਟਰ ਨਹੀਂ ਮਾੜਾ। ਹੁਣ ਮੈਂ ਇਹ ਵੀ ਗੱਲ ਕਹਿਣਾ ਗਾ, ਜਿੱਥੇ ਇਹ ਚੱਲ ਜਾਣਗੇ ਲੋ ਸਪੀਡ ਦੇ ਵਿੱਚ ਗਰੰਟੀ, Johndeere ਚਲਾ ਲਿਓ, Holland ਵੀ ਚਲਾ ਲਿਓ ਅਤੇ ਭਾਵੇਂ ਮਹਿੰਦਰਾ ਚਲਾ ਲਿਓ, ਮੇਰਾ ਗਰੰਟੀ ਹੈ ਜੇ ਇਹਨਾਂ ਦੇ ਬਰਾਬਰ ਚੱਲ ਜਾਣ, ਕਦੇ ਵੀ ਨਹੀਂ ਚੱਲਦੇ ਲੋ ਸਪੀਡ। ਇਹ ਇੱਕ ਸੋਨਾਲੀਕਾ ਹੋ ਗਿਆ, 2000 ਤੋਂ ਥੱਲੇ ਤੁਸੀਂ ਕਦੇ ਮੁਕਾਬਲਾ ਕਰਕੇ ਦੇਖਿਓ ਤਿੰਨੇ ਟਰੈਕਟਰਾਂ ਨਾਲ, ਤੁਹਾਨੂੰ ਇਹ ਨਿਰਾਸ਼ ਨਹੀਂ ਕਰਦੇ, ਨਿਰਾਸ਼ ਤੁਹਾਨੂੰ ਦੂਜੇ ਕਰਨਗੇ, ਕਿਉਂਕਿ ਯਾਰ ਇਹਨਾਂ ਨੇ ਤਾਂ ਆਪਦੀ ਹਵਾ ਉੱਥੇ ਪੂਰੀ ਕਰ ਲਈ ਅਤੇ ਜਿਹੜੇ ਟਰਬੋ ਵਾਲੇ ਇੰਜਨ ਨੇ ਜਾਂ ਦੂਜੇ ਇੰਜਨ ਨੇ, ਉਹਨਾਂ ਤੋਂ ਕੁੜੀ ਹਵਾ ਵੀ ਨਹੀਂ ਪੂਰੀ ਹੁੰਦੀ, ਉੱਥੇ ਜਾ ਕੇ ਦੱਸੋ ਕਰਨਗੇ ਕੀ ਉਹ। ਇਸੇ ਕਰਕੇ ਮੈਂ ਕਹਿਣਾ ਜਿਹੜੀ 855 ਅਤੇ ਫਾਰਮ 60 ਵਰਗੇ ਟਰੈਕਟਰ ਨੇ, ਇਹ ਘੱਟ ਚੱਕਰਾਂ 'ਤੇ ਇਹਨਾਂ ਤੋਂ ਕੁਛ ਮਰਜ਼ੀ ਕਰਾ ਲਓ। ਜੇ ਤੁਸੀਂ ਚੱਕਰ ਵਧਾਉਣੇ ਆ, ਦੇਖੋ ਫੇਰ ਇਹਨਾਂ ਦੇ ਮੁਕਾਬਲੇ ਵਿੱਚ ਨਾ ਆਇਓ ਅਤੇ ਨਾ ਹੀ ਇਹ ਚੀਜ਼ਾਂ ਲਿਓ, ਠੀਕ ਹੈ ਨਾ। ਧੰਨਵਾਦ ਸਾਰਿਆਂ ਦਾ। ਇੱਕ ਛੋਟੀ ਜਿਹੀ ਵੀਡੀਓ ਸੀ, ਹੋ ਸਕਦਾ ਤੁਹਾਨੂੰ ਸਮਝ ਆ ਗਈ ਹੋਵੇ ਗੱਲ ਨਾ। ਜਿਨ੍ਹਾਂ ਨੇ ਗੁੱਸਾ ਕਰਨਾ ਉਹ ਗੁੱਸਾ ਕਰਕੇ ਵੀ ਜਾਣਗੇ ਅਤੇ ਜਿਨ੍ਹਾਂ ਨੇ ਸਮਝਣਾ ਸੀ ਉਹ ਸਮਝ ਕੇ ਵੀ ਜਾਣਗੇ। ਧੰਨਵਾਦ ਸਾਰਿਆਂ ਦਾ।